ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਬੀਰ ਸਿੰਘ ਚੀਮਾ।
ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੁੱਦਾ ਸਾਰਾ ਦੱਸੋ ਕਲੀਅਰ ਥੋੜ੍ਹਾ ਜਿਹਾ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਸੀਗੀ, ਇੱਕ ਸ਼ਰੇਆਮ ਧੱਕਾ ਹੋ ਰਿਹਾ ਆ ਪਿੰਡ ਉੱਗੀ ਦੇ ਵਿੱਚ ਤੇ ਹਲਕਾ ਵਿਧਾਇਕ ਜਿਹੜੀ ਆ ਉਹ ਕਰਵਾ ਰਹੀ ਆ, ਉਸ ਸੰਬੰਧ ਦੇ ਵਿੱਚ ਅੱਜ ਮਤਲਬ ਜਿਹੜੀ ਆ ਉਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ।
ਕੀ ਮੈਟਰ ਕੀ, ਕਲੀਅਰ ਕਰ ਦਿਓ ਥੋੜ੍ਹਾ ਜਿਹਾ।
ਮੈਟਰ ਉੱਗੀ ਦੇ ਵਿੱਚ ਦੁਕਾਨਾਂ ਆ, ਉਹ ਕਾਫੀ ਲੰਬੇ ਸਮੇਂ ਤੋਂ ਪੰਚਾਇਤ ਕਾਸ਼ਤਕਾਰ ਵੱਜਦੀ ਆ, ਜਗ੍ਹਾ ਸਾਰੀ ਵਕਫ ਬੋਰਡ ਦੀ ਸੀ। ਉਹਦੇ 'ਚ ਸਰਕਾਰੀ ਅਦਾਰੇ ਬਣੇ ਹੋਏ ਆ, ਜਿਸ ਤਰ੍ਹਾਂ ਨਾਲ ਮੰਡੀ ਬਣੀ ਹੋਈ ਆ, ਜਿਸ ਤਰ੍ਹਾਂ ਨਾਲ ਦੋ ਹਸਪੀਟਲ ਬਣੇ ਹੋਏ ਆ, ਸ਼ਮਸ਼ਾਨ ਘਾਟ ਬਣਿਆ ਹੋਇਆ, ਜਿੰਮ ਬਣਿਆ ਹੋਇਆ ਫੋਕਲ ਪੁਆਇੰਟ ਦੇ, ਔਰ ਆ ਜਿਹੜਾ ਆਮ ਆਦਮੀ ਪਾਰਟੀ ਦਾ ਕਲੀਨਿਕ ਵੀ ਉੱਥੇ ਹੀ ਬਣਿਆ ਹੋਇਆ। ਤੇ ਉੱਥੇ ਦੁਕਾਨਾਂ ਸੀਗੀਆਂ ਤੇ ਕੁਲਦੀਪ ਸੱਭਰਵਾਲ ਨੇ ਉਹ ਦੁਕਾਨਾਂ ਕਿਸੇ ਪੰਡਤ ਤੋਂ ਲਈਆਂ ਸੀਗੀਆਂ। ਉਹ ਪੰਡਤ ਦੇ ਮਰਨ ਤੋਂ ਬਾਅਦ ਇਹਨੇ ਦੁਕਾਨਾਂ ਜਿਹੜੀਆਂ ਵੇਚ ਦਿੱਤੀਆਂ, ਤੇਰਾਂ ਤੇਰਾਂ ਲੱਖ ਦੀ ਇੱਕ ਦੁਕਾਨ ਵੇਚ ਦਿੱਤੀ ਹੈ, ਜਿਹਦਾ ਸਾਢੇ ਉੱਨੀ ਲੱਖ ਦਾ ਅਕਾਊਂਟ ਦੇ ਵਿੱਚ ਇਹਦੇ ਪੈਸਾ ਵੀ ਜਾ ਚੁੱਕਾ ਆ। ਪੱਚੀ ਤਰੀਕ ਖਾਲੀ ਕਰਨ ਦੀ ਟਾਈਮ ਦਿੱਤਾ ਹੋਇਆ ਸੀਗਾ, ਉਹ ਖਾਲੀ ਕਰਨ ਦੀ ਬਜਾਏ ਉਹ ਮਤਲਬ ਹੋਰ ਵੱਧ ਰਿਹਾ ਅੱਗੇ ਨੂੰ, ਦੁਕਾਨ ਬਣਾਉਣ ਲਈ ਕਬਜ਼ਾ ਕਰ ਰਿਹਾ ਆ ਤੇ ਉਹ ਬੀਬੀ ਦੀ ਸ਼ਹਿ ਤੇ ਕਰ ਰਿਹਾ। ਬੀਬੀ ਜੀ ਦੀ ਇੱਕ ਵੀਡੀਓ ਵੀ ਆਈ ਆ ਹਲਕਾ ਵਿਧਾਇਕ ਦੀ ਵੀ ਉਹ ਜਿਹੜੀ ਆ ਉਹ ਜਗ੍ਹਾ ਵਕਫ ਬੋਰਡ ਦੀ ਆ। ਜੇ ਜਗ੍ਹਾ ਵਕਫ ਬੋਰਡ ਦੀ ਸੀ ਤੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਵਕਫ ਬੋਰਡ ਕਿੱਥੇ ਸੀ? ਤੇ ਜੇ ਇਸ ਤਰ੍ਹਾਂ ਮੈਂ ਇੱਕ ਹੋਰ ਉਦਾਹਰਨ ਲਾਗੇ ਦੀ ਹੈ, ਤਲਵੰਡੀ ਸਲੇਮ ਦੇ ਵਿੱਚ ਵਕਫ ਬੋਰਡ ਦੀ ਜਗ੍ਹਾ ਚਾਰ ਖੱਤੇ ਸਾਢੇ ਚਾਰ ਖੱਤੇ ਕਿਸੇ ਨੇ ਲੈ ਪੂਰਾ ਟਿੱਲ ਲਾ ਦਿੱਤਾ ਉਹਨੇ, ਲੇਕਿਨ ਨਾ ਤਾਂ ਵਕਫ ਬੋਰਡ ਉਹਨੂੰ ਵਿਚਾਰੇ ਨੂੰ ਦਵਾ ਸਕਿਆ ਜਗ੍ਹਾ ਤੇ ਨਾ ਪ੍ਰਸ਼ਾਸਨ ਦਵਾ ਸਕਿਆ। ਪ੍ਰਸ਼ਾਸਨ ਨੇ ਵੀ ਲਾਰਾ ਲੱਪਾ ਲਾ ਰੱਖਿਆ, ਲੇਕਿਨ ਜਗ੍ਹਾ ਨਹੀਂ ਦਵਾਈ। ਤੇ ਅੱਜ ਵਿਧਾਇਕਾ ਜਿਹੜੀ ਹੈ ਉਹ ਧੱਕੇ ਦੇ ਨਾਲ ਉਹਨੂੰ ਕਬਜ਼ਾ ਕਰਾਉਣਾ ਚਾਹੁੰਦੀ ਹੈ, ਜਦ ਕਿ ਪੰਚਾਇਤ ਨੇ ਜਗ੍ਹਾ ਉਹ ਜਿਹੜੀ ਆ ਉਹ ਚੌਂਕੀ ਵਾਸਤੇ ਰੱਖੀ ਹੋਈ ਹੈ। ਕਾਫੀ ਜਗ੍ਹਾ ਹੈ, ਉੱਥੇ ਬੂਟੇ ਲੱਗੇ ਹੋਏ ਸੀਗੇ, ਫਲਦਾਰ ਬੂਟੇ ਜਿਹੜੇ ਆ ਉਹਨੇ ਵੱਢ ਕੇ ਜੇਸੀਬੀ ਨਾਲ ਸਮਾਨ ਜਿਹੜਾ ਚੁੱਕ ਕੇ ਪਾਸੇ ਕੀਤਾ ਤੇ ਪਰਚਾ ਜਿਹੜਾ ਇਹਨਾਂ ਤੇ ਕਰਵਾ ਦਿੱਤਾ। ਜਿਹੜੇ ਪੰਜ ਸੱਤ ਉੱਥੇ ਮੇਨ ਬੰਦੇ ਮੋਹਤਬਾਰ ਆ, ਜਿਨ੍ਹਾਂ ਦੇ ਕੋਲਡ ਸਟੋਰ ਆ, ਜਿਨ੍ਹਾਂ ਦਾ ਕਾਰੋਬਾਰ ਵੱਡਾ ਅੰਪਾਇਰ ਖੜਾ ਕੀਤਾ ਹੋਇਆ, ਉਹਨਾਂ ਤੇ ਸੱਤਰ ਹਜ਼ਾਰ ਦਾ ਚੋਰੀ ਦਾ ਪਰਚਾ ਦਰਜ ਕਰ ਦਿੱਤਾ। ਇਹ ਗੱਲਾਂ ਜਿਹੜੀਆਂ ਬੀਬੀ ਲਈ ਠੀਕ ਨਹੀਂ। ਬਾਂਹ ਮਰੋੜ ਕੇ ਮੈਂਬਰ ਬਣਾਉਣਾ ਉਹ ਜਿਹੜਾ ਕਦਾਚਿਤ ਵੀ ਠੀਕ ਨਹੀਂ ਹੁੰਦਾ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ ਉੱਥੇ ਦੀ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਸਰਕਾਰ ਭਾਵੇਂ ਕਿਸੇ ਦੀ ਵੀ ਹੋਵੇ ਤੇ ਪੁਲਿਸ ਜਿਹੜੀ ਆ ਉਹ ਰਾਜਪੂਤ ਹੁੰਦੀ ਹੈ, ਪ੍ਰਸ਼ਾਸਨ ਜਿਹੜਾ ਆ ਉਹ ਸਰਕਾਰ ਦਾ ਹੁੰਦਾ, ਲੇਕਿਨ ਉਹ ਲੋਕਾਂ ਨੂੰ ਵੀ ਇਨਸਾਫ ਜਿਹੜਾ ਉਹ ਦਿੰਦਾ, ਭਾਵੇਂ ਚਾਲੀ ਪਰਸੈਂਟ ਹੀ ਦੇਵੇ। ਪਰ ਇੱਥੇ ਦਾ ਸ਼ਰੇਆਮ ਧੱਕਾ ਹੋ ਰਿਹਾ, ਕਈ ਲੋਕਾਂ ਤੇ ਝੂਠੇ ਪਰਚੇ ਦਰਜ ਹੋਏ ਆ, ਜਿਹਦਾ ਔਨ ਰਿਕਾਰਡ ਹੈ ਬੋਲਦਾ ਨਕੋਦਰ ਥਾਣੇ ਦੇ ਵਿੱਚ।
ਪਰਚੇ ਸਟੈਂਡ ਹਜੇ ਤੱਕ ਉੱਥੋਂ?
ਹਾਂ, ਬਹੁਤ ਸਾਰੇ ਸਟੈਂਡ ਹੈ ਜੀ।
ਪੰਚਾਇਤ ਨੇ ਮਤਾ ਪਾਇਆ ਆ, ਉੱਥੇ ਕਲੋਨੀਆਂ ਤੋਂ ਕਾਫੀ ਦੂਰ ਉੱਥੇ ਜਾ ਕੇ ਟੋਆ ਪੱਟ ਕੇ ਸਿੱਟੀਆਂ ਜਾਣ। ਇਹਨਾਂ ਨੇ ਨਾਲ ਉੱਥੇ ਬਿਲਕੁਲ ਲਾਗੇ ਇੱਕ ਚਰਚ ਵੀ ਆ, ਜਿਮ ਵੀ ਆ ਬਣਾਈ ਗਈ, ਐਸੀ ਭਾਈਚਾਰੇ ਦੇ ਕਾਫੀ ਘਰ ਉੱਥੇ ਰਹਿੰਦੇ ਆ। ਤੇ ਉਹਨਾਂ ਦੇ ਲਾਗੇ ਆਪ ਦੀ ਕੋਠੀ ਦੇ ਮੂਹਰੋਂ ਪ੍ਰਾਈਵੇਟ ਜਗ੍ਹਾ ਤੋਂ ਰੂੜੀ ਚੱਕ ਕੇ ਇਹਨੇ ਉੱਥੇ ਜਾ ਕੇ ਸਿੱਟੀ ਆ। ਇਸ ਕਰਕੇ ਵੀਡੀਓ ਸਾਹਿਬ ਨੂੰ ਕੰਪਲੇਂਟ ਪਾਈ ਸੀ ਕਿ ਇਹਦੀ ਜਾਂਚ ਕੀਤੀ ਜਾਵੇ ਵੀ ਉੱਥੇ ਭਾਈਚਾਰੇ ਦੇ ਘਰਾਂ ਦੇ ਲਾਗੇ ਰੂੜੀ ਨਾ ਸਿੱਟੀ ਜਾਵੇ। ਤੇ ਉਲਟਾ ਕੀ ਹੋਇਆ, ਭਜਨ ਲਾਲ ਤੇ ਕੰਪਲੇਂਟ ਪੁਲਿਸ ਚੌਂਕੀ ਉੱਗੀ ਦੇ ਵਿੱਚ ਦਿੱਤੀ ਗਈ ਡੀਐਸਪੀ ਤੋਂ ਮਾਰਕ ਕਰਾ ਕੇ, ਪਰ ਉਹ ਸਰਾਸਰ ਗਲਤ ਆ। ਅਸੀਂ ਐਸੀ ਭਾਈਚਾਰੇ ਦੇ ਖਿਲਾਫ ਨਹੀਂ, ਐਸੀ ਭਾਈਚਾਰਾ ਸਾਡਾ ਵੀ, ਅਸੀਂ ਵੀ ਐਸੀ ਭਾਈਚਾਰੇ ਨੂੰ ਬਿਲੋਂਗ ਕਰਦੇ ਹਾਂ, ਪਰ ਇਹਨਾਂ ਨੇ ਜਿਹੜੀ ਗੱਲ ਇਹ ਕੀਤੀ ਆ ਵੀ ਇੱਕ ਪੱਤਾ ਖੇਡਣ ਦੀ ਕੋਸ਼ਿਸ਼ ਕੀਤੀ ਗਈ ਆ। ਸਾ- ਸਾਡੇ ਪਿੰਡ ਵੱਖ-ਵੱਖ ਸਮੇਂ ਵੱਖ-ਵੱਖ ਤਰ੍ਹਾਂ ਵੱਖ-ਵੱਖ ਪਾਰਟੀਆਂ ਦੇ ਨਾਲ ਪੰਚਾਇਤਾਂ ਬਣਦੀਆਂ ਰਹੀਆਂ, ਤੇ ਇਹ ਬਿਲਕੁਲ ਸਰਾਸਰ ਭਜਨ ਲਾਲ ਨਾਲ ਬਿਲਕੁਲ ਗਲਤ ਹੋ ਗਿਆ।
ਹਾਲ ਦਾ ਰਿਕਾਰਡ ਜਿਹੜਾ ਉਹ ਵੀ ਬੀਬੀ ਦੇ ਨਾਂ ਤੇ ਹੀ ਆ। ਇੱਕੀ ਹਜ਼ਾਰ ਵੋਟ ਦੇ ਉੱਤੇ ਇੱਥੋਂ ਕਾਂਗਰਸ ਪਾਰਟੀ ਜਿੱਤੀ ਸੀ।
ਪ੍ਰੈਸ ਕਲੱਬ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੱਥੇ ਸਾਡੇ ਉੱਗੀ ਪਿੰਡ ਦੇ ਜਿਹੜਾ ਕਬਜ਼ਾ।
ਬਾਬਾ, ਕੀ ਨਾਮ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ